ਜੋ ਪਹਿਲਾਂ ਚਰਖੇ ਬਣਾਉਂਦੇ ਸੀਗੇ ਜੀ ਅਸੀਂ, ਘੱਟ ਤੋਂ ਸਾਰੀ ਲਾਈਨ ਆਹ ਚਰਖਾ ਬਣਾਉਂਦੇ ਸੀ। ਤੇ ਪਰ ਅੱਜ ਕੱਲ੍ਹ ਜੀ ਜ਼ਮਾਨਾ ਹੋਰ ਆ ਗਿਆ, ਇਸ ਕਰਕੇ ਜੀ ਚਰਖਿਆਂ ਦਾ ਕੰਮ ਹੁਣ ਬਿਲਕੁਲ ਬੰਦ ਹੈ। ਬਾਹਰੋਂ ਬਾਹਰਲੇ ਸੂਬਿਆਂ ਤੋਂ ਵੀ ਆਉਂਦੇ ਸੀਗੇ ਜੀ, ਤੇ ਇੱਥੇ Punjab 'ਚ ਤਾਂ ਆਮ ਹੀ ਸੀਗਾ ਜੀ, ਵਿਆਹ ਸ਼ਾਦੀਆਂ 'ਚ ਕੁੜੀਆਂ ਕੱਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਜਾਂ ਚਰਖਿਆਂ ਦਾ ਸੀਗਾ ਜੀ।
ਹਾਂ।
ਤੇ ਅਸੀਂ ਸਾਈਆਂ ਜਿਹੜੀਆਂ ਬੁੱਕ ਕਰਦੇ ਹੁੰਦੇ ਸੀ, 2-2 ਮਹੀਨੇ ਤੋਂ ਘੱਟ ਸਾਈ ਨਹੀਂ ਫੜਦੇ ਸੀ।
ਅੱਛਾ, ਕਿੰਨੇ ਕੁ ਦਾ ਵਿਕਦਾ ਸੀ ਤੁਹਾਡਾ ਚਰਖਾ ਉਦੋਂ, ਕਿੰਨੀ ਕੁ ਮਿਹਨਤ ਸੀਗੀ?
ਤੇ ਚਰਖਾ ਜੀ ਉਦੋਂ ਤਕਰੀਬਨ ਜਦੋਂ ਅਸੀਂ ਚਰਖਾ ਬਣਾਉਣ ਲੱਗਿਆ ਜੀ, ਮੈਂ 10ਵੀਂ ਕਰਕੇ ਬਾਅਦ ਤੋਂ ਬਾਅਦ ਜੀ ਉਦੋਂ ਤਕਰੀਬਨ 200 ਰੁਪਈਏ ਤੋਂ ਚਰਖਾ ਚੱਲੇ।
ਹਾਂ ਹਾਂ। ਅੱਛਾ, ਤੇ ਜਦੋਂ ਬੰਦ ਹੋਇਆ ਫਿਰ ਉਦੋਂ ਕਿੰਨੇ ਦਾ ਸੀ ਤੁਸੀਂ ਜਦੋਂ ਲਾਸਟ ਟਾਈਮ?
ਹਾਂਜੀ, ਜਦੋਂ ਅਸੀਂ ਲਾਸਟ ਟਾਈਮ 'ਚ ਬਣਾਏ ਜੀ, ਉਦੋਂ 1200 ਦਾ ਬੰਦ ਸੀਗਾ ਜੀ।
ਹੂੰ
ਹਾਂਜੀ, ਇਸ ਤਰ੍ਹਾਂ ਜੀ ਪਿਛਲਾ ਸੱਭਿਆਚਾਰ ਖਤਮ ਹੈ ਜੀ, ਹੁਣ ਦਾ ਨਵਾਂ ਜ਼ਮਾਨਾ ਆ ਗਿਆ ਜੀ, ਤੇ ਚਰਖਿਆਂ ਦਾ ਉਹ ਰਹੀ ਨਹੀਂ ਜੀ ਗੱਲਬਾਤ।
ਹੂੰ। ਹੱਥੀਂ ਕੰਮ ਕਰਕੇ ਵੀ ਨਹੀਂ ਰਾਜੀ ਹੁਣ ਕੋਈ।
ਨਹੀਂ ਰਾਜੀ ਜੀ ਕੋਈ ਹੱਥੀਂ ਕੰਮ, ਨਾ ਹੀ ਕਿਸੇ ਕੋਲ ਟਾਈਮ ਹੈ ਜੀ।
ਹੂੰ
ਪੜ੍ਹਾਈ ਦੇ ਇੰਨੇ ਬਿਜੀ ਰਹਿੰਦੇ ਆ ਜੀ ਬੱਚੇ, ਤੇ ਪੜ੍ਹਾਈ ਦਾ ਹੀ ਕੰਮ ਚੱਲੀ ਜਾਂਦਾ ਜੀ।
ਹੂੰ। ਪੰਜਾਬੀ ਸੱਭਿਆਚਾਰ ਦਾ ਅੰਗ ਚਰਖਾ ਜੋ ਅੱਜ ਅਲੋਪ ਹੁੰਦਾ ਜਾ ਰਿਹਾ ਹੈ, ਪਰ ਅਸੀਂ ਅੱਜ ਮੌਜੂਦ ਹਾਂ ਜ਼ਿਲ੍ਹਾ Bathinda ਦੇ ਪਿੰਡ ਜੋਧਪੁਰ ਪਾਖਰ ਵਿਖੇ। ਜੋਧਪੁਰ ਪਾਖਰ ਨੂੰ ਕਦੇ ਚਰਖਿਆਂ ਵਾਲੀ ਜੋਧਪੁਰ ਪਾਖਰ ਕਿਹਾ ਜਾਂਦਾ ਸੀਗਾ। ਚਰਖੇ ਇੱਥੇ ਬਣਦੇ ਸਨ। ਇੱਥੇ ਕਰੀਬ 100 ਘਰ ਸੀ ਜਿਹੜੇ ਚਰਖੇ ਬਣਾਉਂਦੇ ਸਨ। ਇਹ ਪੂਰੀ ਗਲੀ ਸੀ ਜਿਹੜੀ ਚਰਖਿਆਂ ਨਾਲ ਭਰੀ ਹੁੰਦੀ ਸੀ ਤੇ ਲੋਕ ਵੀ ਇੱਥੋਂ ਚਰਖੇ ਲੈਣ ਲਈ ਪੂਰੇ Punjab ਤੋਂ ਆਉਂਦੇ ਸਨ। ਪਰ ਸਮਾਂ ਬਦਲਣ ਦੇ ਨਾਲ ਨਾਲ ਜਿੱਥੇ ਚਰਖਾ ਕੱਤਣ ਵਾਲੀਆਂ ਖਤਮ ਹੋ ਗਈਆਂ, ਚਰਖਾ ਕੱਤਣ ਵਾਲੇ ਨਹੀਂ ਰਹੇ, ਤੇ ਉੱਥੇ ਹੀ ਹੁਣ ਚਰਖਾ ਬਣਾਉਣ ਵਾਲੇ ਵੀ ਆਪਣਾ ਕੰਮ ਛੱਡ ਗਏ ਨੇ। ਪਰ ਅਸੀਂ ਅੱਜ ਉਸ ਪਿੰਡ 'ਚ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਕੁਝ ਲੋਕਾਂ ਨੂੰ ਮਿਲਾਵਾਂਗੇ ਕਿ ਇੱਥੇ ਚਰਖਾ ਜਿਹੜਾ ਬਣਦਾ ਸੀ। ਇਹ ਬਾਈ ਜੀ ਨੇ, ਮਿਸਤਰੀ ਨੇ ਜਿਹੜੇ ਇੱਥੇ, ਇਹ ਵੀ ਚਰਖਾ ਬਣਾਉਂਦੇ ਸੀ। ਚਰਖੇ ਦਾ ਸਮਾਨ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਇੱਥੇ ਚਰਖੇ ਇਸ ਗਲੀ ਦੇ ਵਿੱਚ ਕਰੀਬ 100 ਘਰ ਸੀ ਪੂਰੇ ਪਿੰਡ ਵਿੱਚ। Punjab, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਵਿਦੇਸ਼ਾਂ ਵਿੱਚ ਵੀ ਇਹਨਾਂ ਦੇ ਚਰਖੇ ਆ ਜਿਹੜੇ ਉਹ ਜਾਂਦੇ ਸਨ। ਹੁਣ ਵੀ ਚਰਖੇ ਆ, ਭਾਵੇਂ ਕਿ ਡਿਮਾਂਡ ਆਉਂਦੀ ਹੈ ਸਾਲ ਛਮਾਹੀ, ਉਹ ਸਿਰਫ ਸ਼ੋਅ ਪੀਸਾਂ ਲਈ ਜਾਂ ਆਰਕੈਸਟਰਾ ਲਈ, ਜੋ ਆਰਕੈਸਟਰਾ ਵਾਲੇ ਨੇ ਆਪਣੇ ਪ੍ਰੋਗਰਾਮ ਵੇਲੇ ਅੱਗੇ ਰੱਖਦੇ ਨੇ, ਜਾਂ ਬਹੁਤੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਨੇ ਲੋਕ, ਜੇ ਉਹ ਆਪਣੇ ਘਰਾਂ ਵਿੱਚ ਚਰਖੇ ਨੂੰ ਸ਼ਿੰਗਾਰ ਦੇ ਤੌਰ ਤੇ ਰੱਖਦੇ ਨੇ, ਤਾਂ ਉਹ ਜ਼ਰੂਰ ਇੱਥੇ ਆਪਣੀ ਕਿਤੇ ਨਾ ਕਿਤੇ ਡਿਮਾਂਡ ਲੈ ਕੇ ਆਉਂਦੇ ਨੇ। ਪਰ ਆਮ ਲੋਕ ਨੇ ਜਿਹੜੇ ਹੁਣ ਚਰਖਾ ਦੇਣਾ ਬੰਦ ਕਰਤਾ। ਬੇਸ਼ੱਕ ਚਰਖਾ ਜਿਹੜਾ ਉਹ ਵਿਆਹਾਂ 'ਚ ਦਿੱਤਾ ਜਾਂਦਾ ਸੀ, ਸ਼ਾਦੀਆਂ 'ਚ ਦਿੱਤਾ ਜਾਂਦਾ ਸੀ, ਪਰ ਹੁਣ ਚਰਖਾ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ। ਚਰਖੇ ਦੀ ਵਿਕਰੀ ਹੈ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ, ਜਿਸ ਕਰਕੇ ਇਸ ਪਿੰਡ ਦੇ ਸਾਰੇ ਮਿਸਤਰੀਆਂ ਨੇ ਚਰਖੇ ਬਣਾਉਣੇ ਆ ਜਿਹੜੇ ਛੱਡ ਦਿੱਤੇ। ਬੇਸ਼ੱਕ ਲੱਕੜ ਦਾ ਕੰਮ ਜ਼ਰੂਰ ਕਰਦੇ ਨੇ। ਪੂਰੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ ਸਭ ਤੋਂ ਪਹਿਲਾਂ ਤੁਹਾਡਾ?
ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਪਹਿਲਾਂ ਇਹ ਦੱਸੋ, ਇਹ ਪਿੰਡ ਨੂੰ ਚਰਖਿਆਂ ਵਾਲੀ ਕਿਹਾ ਜਾਂਦਾ ਸੀ, ਕਹਿੰਦੇ ਜੋਧਪੁਰ ਚਰਖਿਆਂ ਵਾਲੀ ਵੱਜਦੀ ਸੀ, ਕਿਉਂ ਵੱਜਦੀ ਸੀ? ਕਿੰਨੇ ਕੁ ਪਰਿਵਾਰ ਸੀ ਇੱਥੇ ਚਰਖੇ ਬਣਾਉਂਦੇ ਸੀਗੇ? ਕਹਿੰਦੇ ਦੂਰ ਦੂਰ ਚਰਖੇ ਜਾਂਦੇ ਸੀ।
ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਸੀਗਾ।
ਹੂੰ
ਜੋ ਪਹਿਲਾਂ ਚਰਖੇ ਬਣਾਉਂਦੇ ਸੀਗੇ ਜੀ ਅਸੀਂ, ਘੱਟ ਤੋਂ ਸਾਰੀ ਲਾਈਨ ਆਹ ਚਰਖਾ ਬਣਾਉਂਦੇ ਸੀ।
ਹਾਂ।
ਤੇ ਪਰ ਅੱਜ ਕੱਲ੍ਹ ਜੀ ਜ਼ਮਾਨਾ ਹੋਰ ਆ ਗਿਆ, ਇਸ ਕਰਕੇ ਜੀ ਚਰਖਿਆਂ ਦਾ ਕੰਮ ਹੁਣ ਬਿਲਕੁਲ ਬੰਦ ਹੈ। ਤੇ ਇਸ ਕਰਕੇ ਮਾੜਾ ਮੋਟਾ ਦੂਸਰਾ ਕੰਮ ਚੱਲਦਾ ਹੈ, ਜਾਂ ਸ਼ੋਕੇਸ 'ਚ ਜਿਹੜੇ ਚਰਖੇ ਜਾਂਦੇ, ਛੋਟੀਆਂ ਚਰਖੀਆਂ, ਉਹ ਤਾਂ ਚੱਲਦੀਆਂ ਜੀ ਮਾੜੀਆਂ ਮੋਟੀਆਂ, ਤੇ ਚਰਖੇ ਦਾ ਕੰਮ ਹੁਣ ਬਿਲਕੁਲ ਬੰਦ ਹੈ ਜੀ। ਹਾਂਜੀ
ਪਹਿਲਾਂ ਕੌਣ ਕੌਣ ਕਦੋਂ ਲੈ ਕੇ ਜਾਂਦੇ ਸੀ, ਕਿੰਨੇ ਕੁ ਦਾ ਪੈਂਦਾ ਸੀਗਾ? ਉਦੋਂ ਕਹਿੰਦੇ ਕਮਾਈ ਬਹੁਤ ਸੀ, ਕਹਿੰਦੇ ਉਹ ਤਾਂ ਆਰਡਰ ਲੋਕ ਚਰਖੇ ਤੋਂ ਬੱਸਾਂ ਤੇ ਕਦੇ ਟਰੱਕਾਂ ਤੇ ਭਰ ਭਰ ਕੇ ਜਾਂਦੇ ਸੀਗੇ।
ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਸੀਗਾ ਜੀ। ਬਾਹਰੋਂ ਬਾਹਰਲੇ ਸੂਬਿਆਂ ਤੋਂ ਵੀ ਆਉਂਦੇ ਸੀਗੇ ਜੀ, ਤੇ ਇੱਥੇ Punjab 'ਚ ਤਾਂ ਆਮ ਹੀ ਸੀਗਾ ਜੀ, ਵਿਆਹ ਸ਼ਾਦੀਆਂ 'ਚ ਕੁੜੀਆਂ ਕੱਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਜਾਂ ਚਰਖੇ ਨਾਲ ਸੀਗਾ ਜੀ।
ਹਾਂ,
ਤੇ ਅਸੀਂ ਸਾਈਆਂ ਜਿਹੜੀਆਂ ਬੁੱਕ ਕਰਦੇ ਹੁੰਦੇ ਸੀ, 2-2 ਮਹੀਨੇ ਤੋਂ ਘੱਟ ਸਾਈ ਨਹੀਂ ਫੜਦੇ ਸੀ।
ਅੱਛਾ, ਵੇਟਿੰਗ ਰਹਿੰਦੀ ਸੀ ਵੀ 2 ਮਹੀਨੇ ਬਾਅਦ ਮਿਲ।
ਹਾਂਜੀ, ਵੇਟਿੰਗ ਹੈ ਜੀ, ਹਾਂ, 2 ਮਹੀਨੇ ਵੀ ਬਾਹਰ 'ਚ ਚਰਖਾ ਮਿਲੂਗਾ ਜੀ, ਇੰਨੀ ਡਿਮਾਂਡ ਸੀਗੀ ਜੀ। ਤੇ
ਕਿੰਨੇ ਕੁ ਦਾ ਵਿਕਦਾ ਸੀ ਤੁਹਾਡਾ ਚਰਖਾ ਉਦੋਂ, ਕਿੰਨੀ ਕੁ ਮਿਹਨਤ ਸੀਗੀ?
ਚਰਖਾ ਜੀ ਉਦੋਂ ਤਕਰੀਬਨ ਜਦੋਂ ਅਸੀਂ ਚਰਖਾ ਬਣਾਉਣ ਲੱਗਿਆ ਜੀ, ਮੈਂ 10ਵੀਂ ਕਰਕੇ ਬਾਅਦ ਦੁਬਾਰ ਜੀ, ਉਦੋਂ ਤਕਰੀਬਨ 200 ਰੁਪਈਏ ਤੋਂ ਚਰਖਾ ਚੱਲਿਆ ਜੀ।
ਹਾਂ ਹਾਂ, ਅੱਛਾ, ਤੇ ਜਦੋਂ ਬੰਦ ਹੋਇਆ ਫਿਰ ਉਦੋਂ ਕਿੰਨੇ ਦਾ ਸੀ ਤੁਸੀਂ ਉਦੋਂ ਲਾਸਟ ਟਾਈਮ?
ਹਾਂਜੀ, ਜਦੋਂ ਅਸੀਂ ਲਾਸਟ ਟਾਈਮ 'ਚ ਬਣਾਏ ਜੀ, ਉਦੋਂ 1200 ਦਾ ਬੰਦ ਸੀਗਾ ਜੀ। ਹਾਂਜੀ,
ਤੇ ਕਿਹੜੀ ਲੱਕੜ ਕਿਹੜੀ ਲੱਗਦੀ ਸੀ, ਇਹ ਕਿੱਥੋਂ ਲਿਆਉਂਦੇ ਸੀ, ਕਿੰਨੀ ਕੁ ਮਹਿੰਗੀ?
ਲੱਕੜ,
ਹੁਣ ਤਾਂ ਕਹਿੰਦੇ ਲੱਕੜੀ ਬਹੁਤ ਮਹਿੰਗੀ ਆ।
ਹਾਂਜੀ, ਉਦੋਂ ਲੱਕੜ ਸਾਨੂੰ ਜਿਹੜੀ ਆਮ ਹੈ ਜੀ, ਇੱਥੇ ਵੀ ਆ ਜਾਂਦੀ ਸੀ ਲੱਕੜ ਰੂੜੇ ਦੀ, ਬਹੁਤ ਮਹਿੰਗੀ ਲੱਕੜ ਸੀਗੀ ਜੀ ਉਹ।
ਹੂੰ ਹਾਂ
ਤੇ ਹੁਣ ਤਾਂ ਲੱਕੜ ਇਹ ਮਿਲਦੀ ਨਹੀਂ ਜੀ, ਬਿਲਕੁਲ ਹੀ ਲੋਪ ਹੀ ਹੈ ਜੀ।
ਹੂੰ
ਤੇ ਜੇ ਮਾੜੀ ਮੋਟੀ ਕਿਤੇ ਆਉਂਦੀ ਹੈ, ਛੋਟਾ ਮੋਟਾ ਰੂੜਾ ਆਉਂਦਾ ਜੀ।
ਹੂੰ
ਹਾਂਜੀ, ਉਦੋਂ ਸਾਨੂੰ ਲੱਕੜ ਵੀ ਵਾਜਬ ਰੇਟ ਤੇ ਮਿਲਦੀ ਸੀ ਤੇ ਪ੍ਰੋਫਿਟ ਵੀ ਸੀਗਾ ਜੀ ਚਰਖੇ 'ਚ।
ਹੂੰ।
ਹਾਂਜੀ
ਕਿੰਨੇ ਦਿਨਾਂ 'ਚ ਚਰਖਾ ਤਿਆਰ ਕਰ ਦਿੰਦੇ ਸੀ? ਫਿਰ ਪਾਲਿਸ਼ ਵਗੈਰਾ ਸਾਰਾ ਕੁਝ ਕਰਦੇ ਸੀ?
ਹਾਂ, ਸਾਰਾ ਕੁਝ ਪਾਲਸ਼ ਵਗੈਰਾ ਕਰਕੇ ਜੀ, ਇੱਕ ਮਿਸਤਰੀ ਮਤਲਬ 2 ਦਿਨਾਂ 'ਚ ਇੱਕ ਚਰਖਾ ਤਿਆਰ ਹੁੰਦਾ ਸੀ, ਇੱਕ ਪੀਸ ਤਿਆਰ ਹੁੰਦਾ 2 ਦਿਨਾਂ 'ਚ ਇੱਕ ਮਿਸਤਰੀ।
ਹੂੰ ਹੂੰ। ਫਿਰ ਉਹ ਕੰਮ ਮੁੰਡਿਆਂ ਦੇ ਸਾਰਿਆਂ, ਤੁਹਾਡੇ ਜਿਵੇਂ ਦਾਦੇ ਆ, ਤੁਹਾਡੇ ਪੋਤੇ ਆ, ਤੁਹਾਡੇ ਮੁੰਡੇ ਸਾਰਿਆਂ ਨੇ ਕੰਮ ਛੱਡਦੇ ਆ?
ਸਭ ਨੇ ਕੰਮ ਛੱਡਤੇ ਜੀ, ਹੁਣ ਜੋੜੀਆਂ ਦੇ ਕੰਮ ਤੇ ਹੋ ਗਏ ਜੀ ਬੱਚੇ ਸਾਰੇ, ਜਿਹੜਾ ਜੋੜੀਆਂ ਦਾ ਕੰਮ ਕਰ ਰਹੇ ਆ ਜੀ ਅੱਜ ਕੱਲ੍ਹ, ਤੇ ਚਰਖਿਆਂ ਦਾ ਕੰਮ ਬਿਲਕੁਲ ਬੰਦ ਹੈ ਜੀ।
ਹਾਂ। ਹੂੰ
ਮੈਂ ਵੀ ਇਹ ਤੋਂ ਪਹਿਲਾਂ 20-30 ਸਾਲ ਚਰਖਿਆਂ ਦਾ ਕੰਮ ਕੀਤਾ ਜੀ, ਉਸ ਤੋਂ ਬਾਅਦ ਮੈਂ ਵੀ ਜੋੜੀਆਂ ਦੇ ਕੰਮ 'ਚ ਲੱਗ ਗਿਆ ਸੀ।
ਹੂੰ।
ਹੁਣ ਬੱਚੇ ਆ ਜੀ, ਉਹ ਕੰਮ ਆਪਦਾ ਜੋੜੀਆਂ ਦਾ ਹੀ ਕਰਦੇ ਆ ਜੀ।
ਕੀ ਕਾਰਨ ਕੀ ਮੰਨਦੇ ਹੋ ਚਰਖੇ ਵਿਕਣੇ ਬੰਦ ਹੋ ਗਏ, ਤੁਸੀਂ ਬਣਾਉਣੇ ਬੰਦ ਕਰਤੇ, ਕਾਰਨ ਕੀ ਰਿਹਾ ਹੈਗਾ ਕਿ ਲੋਕਾਂ 'ਚ ਚਰਖੇ ਕੱਤਣ ਵਾਲੇ ਖਤਮ ਹੋ ਗਏ? ਹੁਣ ਚਰਖੇ ਕੱਤੇ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਕਹਿੰਦੇ ਕੱਤਣਾ ਨਹੀਂ ਆਉਂਦਾ, ਜੇ ਕੱਤਦੀਆਂ ਫੋਟੋ ਜ਼ਰੂਰ ਖਿਚਾਉਂਦੀਆਂ ਨੇ ਕਿਤੇ ਨਾ ਕਿਤੇ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਹੀ ਹੋ ਗਿਆ ਜੀ। ਹੁਣ ਇੱਕ ਤਾਂ ਉਦੋਂ ਜ਼ਮਾਨਾ ਸੀਗਾ ਦੂਸਰਾ ਜੀ, ਮਤਲਬ ਪੜ੍ਹਾਈ ਘੱਟ ਸੀਗੀ ਜੀ ਲੜਕੀਆਂ ਦੀ।
ਹੂੰ
ਜੇ ਹੁਣ ਇੱਥੇ ਲੜਕੀਆਂ ਪੜ੍ਹ ਲਿਖ ਗਈਆਂ ਜੀ, ਨਾ ਕਿਸੇ ਕੋਲ ਇੰਨਾ ਟਾਈਮ ਹੈ ਜੀ, ਚੰਗੀਆਂ ਪੜ੍ਹਾਈਆਂ ਹੋ ਗਈਆਂ ਜੀ, ਆਪਦੇ ਨੌਕਰੀ ਵਗੈਰਾ ਤੇ ਜਾਂਦੀਆਂ ਜਾਂ ਵਿਦੇਸ਼ਾਂ 'ਚ ਜਾਂਦੀਆਂ ਜੀ ਲੜਕੀਆਂ, ਇਸ ਕਰਕੇ ਚਰਖਿਆਂ ਦਾ ਕੰਮ ਹੁਣ ਬੰਦ ਹੋ ਗਿਆ ਜੀ।
ਹੂੰ ਹੂੰ।
ਕਈ ਸਾਲਾਂ ਤੋਂ ਹੌਲੀ ਹੌਲੀ ਘਟਦਾ ਘਟਦਾ ਜੀ ਹੁਣ ਬਿਲਕੁਲ ਹੀ ਜਮਾਂ ਬੰਦ ਹੈ ਜੀ।
ਪਹਿਲਾਂ ਦਾਜ ਦੇ ਵਿੱਚ ਵੀ ਚਰਖਾ ਦਿੰਦੇ ਹੁੰਦੇ ਸੀ ਕਹਿੰਦੇ।
ਹਾਂਜੀ, ਬਿਲਕੁਲ, ਹਰੇਕ ਜਦੋਂ ਕੋਈ ਲੜਕੀ ਦਾ ਵਿਆਹ ਹੁੰਦਾ ਜੀ, ਚਰਖਾ ਉਦੋਂ ਦੇਣਾ ਹੀ ਦੇਣਾ ਵਿੱਚ ਜੀ ਹਰੇਕ।
ਹਾਂ ਹਾਂ। ਇਹ ਡਿਜ਼ਾਈਨ ਵਾਲੇ ਵੀ ਹੁੰਦੇ ਸੀ ਅਲੱਗ ਅਲੱਗ, ਕਹਿੰਦੇ ਮੋਰਨੀਆਂ ਉੱਤੇ ਪਾਤੀਆਂ, ਕਾਫੀ ਪਿੱਤਲ ਦੇ ਉੱਤੇ ਕੋਕੇ ਕੁੱਕੇ ਲਾ ਕੇ ਜੜ ਕੇ ਬਣਾਉਂਦੇ ਸੀ।
ਹਾਂਜੀ ਹਾਂਜੀ ਹਾਂਜੀ, ਜਿਹੜਾ ਸਾਦਾ ਚਰਖਾ ਸੀਗਾ ਜੀ, ਉਹ ਤਾਂ ਮੋਰਨੀਆਂ ਲਾ ਕੇ ਬਣਾਉਂਦੇ ਸੀ, ਤੇ ਜਿਹੜਾ ਆਮ ਚਰਖਾ ਸ਼ੀਸ਼ੇ ਵਾਲਾ ਸੀ, ਉਹ ਮਹਿੰਗਾ ਪੈਂਦਾ ਸੀ ਜੀ ਥੋੜ੍ਹਾ ਜਿਹਾ ਉਦੋਂ, ਤਕਰੀਬਨ ਦੁੱਗਣੇ ਰੇਟ ਤੇ।
ਹਾਂ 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 ਹੂੰ
ਜੇ ਚਰਖਾ 1000 ਰੁਪਏ ਦਾ ਚੱਲਦਾ ਜੀ, ਉਹ ਘੱਟ ਤੋਂ ਘੱਟ 2000 ਰੁਪਏ ਦਾ ਚੱਲਦਾ ਸੀ, ਇਸ ਤਰ੍ਹਾਂ ਸੀਗਾ।
ਹੂੰ।
ਉਹ ਚਰਖੇ ਇੱਕੋ ਡਿਜ਼ਾਈਨ 'ਚ ਹੀ ਬਣਾਉਂਦੇ ਸਾਰੇ ਜੀ, ਹੱਥ ਚਲੋ ਆਪੋ ਆਪਣਾ ਅੱਡੋ ਅੱਡੀ ਹੁੰਦਾ ਹੀ ਹੈ ਜੀ। ਹਾਂਜੀ।
ਹੁਣ ਆਹ ਪੱਖੀਆਂ ਪੁੱਖੀਆਂ ਹੁਣ ਵਗੈਰਾ, ਪਰ ਟਾਈਮ ਪਾਸ ਹੁਣ ਕਿਵੇਂ ਕਰਦੇ ਆ ਸਾਰੇ ਮਿਸਤਰੀ ਵਗੈਰਾ?
ਹੁਣ ਤਾਂ ਜੀ ਐਂ ਜੀ, ਸਾਡੇ ਕੋਲੇ ਆਪਦੇ ਵਾਹਣ ਵੀ ਹੈਗੇ ਜੀ ਕੁਛ ਨਾ ਕੁਛ, ਉਹਦਾ ਕਰਕੇ ਕੁਛ ਤਾਂ ਖੇਤੀ ਦੇ ਕੰਮ ਨਿਰਭਰ ਹੈ ਜੀ, ਕੁਛ ਜਿਹੜੇ ਮਿਸਤਰੀ ਇੱਕ ਦੋ ਕਰਦੇ ਆ ਹਲੇ ਕੰਮ, ਉਹ ਮਾੜਾ ਮੋਟਾ ਡਾਂਡੀਆਂ ਡੂੰਡੀਆਂ ਬਣਾ ਲੈਂਦੇ ਜੀ ਵਿਹਲੇ ਨਾਲ, ਤੇ ਉਹ ਠੀਕ ਹੈ ਜੀ ਕੰਮ, ਬੱਚੇ ਦੂਜੇ ਲਾ ਕੇ ਵਧੀਆ ਕਾਰੋਬਾਰ ਵਧੀਆ ਚੱਲਦੇ।
ਇਹ ਜ਼ਿਆਦਾ ਇਹੀ ਮੰਨਦੇ ਹੋ ਅਲੋਪ ਹੋਣ ਦਾ ਵੀ ਸੱਭਿਆਚਾਰ ਖਤਮ ਹੋ ਗਿਆ, ਕੱਤਣ ਵਾਲੀਆਂ ਖਤਮ ਹੋ ਗਈਆਂ, ਤਾਂ ਹੀ ਚਰਖੇ ਖਤਮ ਹੋਏ ਆ।
ਹਾਂਜੀ, ਬਿਲਕੁਲ ਇਸੇ ਤਰ੍ਹਾਂ ਜੀ, ਪਿਛਲਾ ਸੱਭਿਆਚਾਰ ਖਤਮ ਹੈ ਜੀ, ਹੁਣ ਦਾ ਨਵਾਂ ਜ਼ਮਾਨਾ ਆ ਗਿਆ ਜੀ ਤੇ ਚਰਖਿਆਂ ਦਾ ਉਹ ਰਹੀ ਨਹੀਂ ਜੀ ਗੱਲਬਾਤ।
ਹੱਥੀਂ ਕੰਮ ਕਰਕੇ ਵੀ ਨਹੀਂ ਰਾਜੀ ਹੁਣ ਕੋਈ।
ਨਹੀਂ, ਨਹੀਂ ਰਾਜੀ ਜੀ ਕੋਈ ਹੱਥੀਂ ਕੰਮ, ਨਾ ਹੀ ਕਿਸੇ ਕੋਲ ਟਾਈਮ ਹੈ ਜੀ। ਪੜ੍ਹਾਈ ਦੇ ਇੰਨੇ ਬਿਜੀ ਰਹਿੰਦੇ ਆ ਜੀ ਬੱਚੇ, ਤੇ ਪੜ੍ਹਾਈ ਦਾ ਹੀ ਕੰਮ ਚੱਲੀ ਜਾਂਦਾ ਜੀ।
ਬਿਲਕੁਲ, ਇਹ ਸਨ ਕਾਰੀਗਰ ਜਿਹੜੇ ਕਿਸੇ ਸਮੇਂ ਚਰਖੇ ਬਣਾਉਂਦੇ ਸਨ, ਪਰ ਹੁਣ ਚਰਖਿਆਂ ਦਾ ਕੰਮ ਆ ਜਿਹੜਾ, ਨਾ ਚਰਖੇ ਕੱਤਣ ਵਾਲੀਆਂ ਰਹੀਆਂ ਤੇ ਨਾ ਚਰਖੇ ਹੁਣ ਬਣਾਉਣ ਵਾਲੇ, ਜਿਸ ਕਰਕੇ ਚਰਖਿਆਂ ਦਾ ਕੰਮ ਆ ਜਿਹੜਾ ਇੱਥੋਂ ਖਤਮ ਹੋ ਗਿਆ। ਬੇਸ਼ੱਕ ਹੁਣ ਵੀ ਕਦੇ ਨਾ ਕਦੇ ਦੇਸ਼ਾਂ ਵਿਦੇਸ਼ਾਂ ਤੋਂ ਜ਼ਰੂਰ ਚਰਖੇ ਦਾ ਮਾਡਲ ਬਣਾਉਣ ਲਈ ਲੋਕ ਆਉਂਦੇ ਨੇ, ਉਹ ਜ਼ਰੂਰ ਇਹ ਬਣਾ ਕੇ ਦਿੰਦੇ ਨੇ, ਪਰ ਚਰਖਿਆਂ ਦਾ ਇਹ ਪਿੰਡ ਆ ਜਿਹੜਾ ਹੁਣ ਅਲੋਪ ਹੁੰਦਾ ਜਾ ਰਿਹਾ, ਚਰਖਿਆਂ ਦਾ ਕੰਮ ਆ ਜਿਹੜਾ ਅਲੋਪ ਹੁੰਦਾ ਜਾ ਰਿਹਾ। ਮਨੀਸ਼ ਗਰਗ, PTC news, ਪਿੰਡ ਜੋਧਪੁਰ ਪਾਖਰ, Bathinda.